ਦੇਖੋ ਅੱਜ ਬੜੀ ਵੱਡੀ ਖੁਸ਼ੀ ਦੀ ਲਹਿਰ ਹੈ ਸਾਰੇ ਜਿਹੜੇ ਵਰਕਰ ਨੇ ਬੀਜੇਪੀ ਕਿਉਂਕਿ ਇੱਕ ਜਿਹੜੇ ਸੰਗਠਨ ਨੂੰ ਪ੍ਰੋਪਰ ਤਰੀਕੇ ਨਾਲ ਸਮਝਦੇ ਆ ਪੰਜਾਬ ਦੇ ਇੱਕ ਇੱਕ ਵਰਕਰ ਨੂੰ ਜਾਣਦੇ ਆ ਅਸ਼wini ਸ਼ਰਮਾ ਜੀ ਤੇ ਬਹੁਤ ਵਧੀਆ ਸਮਾੜਾ ਸਮਾਂ ਹੋਵੇ ਚਾਹੇ ਪਾਰਟੀ ਦੇ ਚੰਗਾ ਸਮਾਂ ਹੋਵੇ ਸੰਗਠਨ ਦੇ ਲਈ ਬਹੁਤ ਵਧੀਆ ਕੰਮ ਕੀਤਾ ਤੇ ਪਾਰਟੀ ਵੱਲੋਂ ਬਹੁਤ ਹੀ ਵਧੀਆ ਪੰਜਾਬ ਬੀਜੇਪੀ ਲਈ ਡਿਸੀਜਨ ਲਿਆ ਗਿਆ ਤੇ ਅਸ਼wini ਸ਼ਰਮਾ ਜੀ ਨੂੰ ਪ੍ਰਧਾਨ ਬਣਾਇਆ ਗਿਆ ਤੇ ਮੈਂ ਬੜਾ ਧੰਨਵਾਦੀ ਹਾਂ ਨਰਿੰਦਰ ਮੋਦੀ ਜੀ ਦਾ ਅਮਿਤ ਸ਼ਾਹ ਜੀ ਦਾ ਜੀਪੀ ਨੱਡਾ ਜੀ ਦਾ ਤਰਨ ਚੁਗਜੀ ਦਾ ਬੀਐਲ ਸੰਤੋਸ਼ ਜੀ ਦਾ ਜਿਨ੍ਹਾਂ ਨੇ ਪੰਜਾਬ ਵਾਸਤੇ ਇੰਨਾ ਵਧੀਆ ਡਿਸੀਜਨ ਲਿਆ ਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਅਸ਼ੋਨੀ ਜੀ ਦੀ ਛਤਰ ਸ਼ਾਯਾ ਦੇ ਹੇਠ ਪੰਜਾਬ ਬੀਜੇਪੀ ਦੇ ਵਿੱਚ 2027 ਦੀ ਇਲੈਕਸ਼ਨ ਵੀ ਜਿੱਤਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਵੀ ਬੜੇ ਵੱਡੇ ਲੈਵਲ ਤੇ ਗਰੋਥ ਕਰੂਗੀ ਤੇ ਜਿਹੜੇ ਆਮ ਲੋਕਾਂ ਦੇ ਸੁਵਿਧਾ ਵਾਸਤੇ ਕੰਮ ਚੱਲ ਰਹੇ ਨੇ ਕੇਂਦਰ ਸਰਕਾਰ ਵੱਲੋਂ ਉਹ ਵੀ ਗਤੀ ਫੜਨਗੇ ਦੇਖੋ ਇਹ ਕੱਲ੍ਹ ਬੂਰ ਦਾ ਕੱਲ੍ਹ ਡਿਸੀਜਨ ਜਿਹੜਾ ਇਨਸੀਡੈਂਟ ਆ ਉਹ ਨਹੀਂ ਹੈ ਉਸ ਤੋਂ ਪਹਿਲਾਂ ਜਿਹੜੀ ਐਕਟਰਸ ਹੈ ਤਾਨੀਆ ਉਹਦੇ ਫਾਦਰ ਦੇ ਉੱਤੇ ਕਿਉਂਕਿ ਉਹਨੂੰ ਪਹਿਲਾਂ ਤੋਂ ਤਬਕੀਆਂ ਮਿਲ ਰਹੀਆਂ ਸੀਗੀਆਂ ਇਹ ਆਪ ਤਾਂ ਮੁੱਖ ਮੰਤਰੀ ਹੋਣੀ ਹਜ਼ਾਰ-ਹਜ਼ਾਰ ਬੰਦਾ ਲੈ ਕੇ ਘੁੰਮਦੇ ਆ ਸਿਕਿਉਰਿਟੀ ਦਾ ਜਿਨ੍ਹਾਂ ਨੂੰ ਅਸਲ ਦੇ ਵਿੱਚ ਸਿਕਿਉਰਿਟੀ ਦੀ ਲੋੜ ਹੈ ਆਮ ਲੋਕਾਂ ਨੂੰ ਪਬਲਿਕ ਨੂੰ ਸਿਕਿਉਰਿਟੀ ਦੀ ਲੋੜ ਹੈ ਉਹਨਾਂ ਤੋਂ ਸਿਕਿਉਰਿਟੀ ਹਟਾ ਦਿੱਤੀ ਜਾਂਦੀ ਹੈ ਇੱਕ ਜ਼ਿਲ੍ਹੇ ਦੇ ਵਿੱਚ ਜਿੰਨੀ ਪੁਲਿਸ ਹੁੰਦੀ ਹੈ ਅੱਧੀ ਤੋਂ ਵੱਧ ਪੁਲਸਤਾਂ ਮੁੱਖ ਮੰਤਰੀ ਸਾਹਿਬ ਲਈ ਫਿਰਦੇ ਆ ਤੇ ਕੇਜਰੀਵਾਲ ਸਾਹਿਬ ਨੂੰ ਹੈਲੀਕਾਪਟਰ ਦੇ ਰੱਖਿਆ ਉਹਨਾਂ ਨੂੰ ਵੀ ਵੱਡੀਆਂ-ਵੱਡੀਆਂ ਸਿਕਿਉਰਟੀਆਂ ਪੰਜਾਬ ਵਾਲੀਆਂ ਮੋਹਂਜਾਗੜਾ ਰੱਖੀਆਂ ਨੇ ਤੇ ਆਮ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਕੁਝ ਨਹੀਂ ਹੈ ਇਹ ਕੁਝ ਨਹੀਂ ਸਮਝਦੇ ਪੰਜਾਬੀਆਂ ਨੂੰ ਸਿਰਫ ਔਰ ਸਿਰਫ ਡਰਾਮਾ ਕਰ ਡਰਾਮੇਬਾਜ਼ੀ ਕਰਦੇ ਆ ਇਹਨਾਂ ਦੀ ਪੂਛ ਚਗਾ ਕੇ ਫਿਰ ਇਥੇ ਪੰਜਾਬੀ ਪਰ ਪਿਲਾਉਣਗੇ ਇਥੋਂ ਧੂਰੀ ਚੋਂ ਵੀ ਤੇ ਬਾਕੀ ਸਾਰੇ ਪੰਜਾਬ ਦੇ ਵਿੱਚੋਂ ਵੀ ਜਿਹੜਾ ਕੁਝ ਹੋ ਰਿਹਾ ਬੜਾ ਦੁਖਦਈ ਹੈ ਪੰਜਾਬ ਨੂੰ ਇਹਨਾਂ ਨੇ ਗੁੰਨੀ ਪੰਜਾਬ ਬਣਾਤਾ ਰੰਗਲਾ ਪੰਜਾਬ ਬਣਾਉਣ ਦੀ ਗੱਲ ਇਹ ਇਹ ਲੋਕ ਸਮਝ ਰਹੇ ਆ ਉਹਨਾਂ ਵਾਲੀ 27 ਦੇ ਵਿੱਚ ਚੰਗਾ ਜਵਾਬ ਦੇ। বিজেপি ਪ੍ਰਧਾਨ ਲਾਇ ਉਹਦੀ ਅੱਜ ਸਾਰੀ ਭਾਜਪਾ ਵਰਕਰਾਂ ਦੇ ਵਿੱਚ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਭਾਰਤੀ ਜਨਤਾ ਪਾਰਟੀ ਦੇ ਮਾੜੇ ਸਮੇਂ ਦੇ ਵਿੱਚ ਸਾਥ ਦੇਣ ਵਾਲੇ ਟਕਸਾਲੀ ਆਗੂ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ ਦੁਬਾਰਾ ਕਾਰਜਕਾਰੀ ਪ੍ਰਧਾਨ ਪੰਜਾਬ ਦਾ ਬਣਾਇਆ ਗਿਆ ਹੈ। ਸਾਰੇ ਵਰਕਰਾਂ ਦੇ ਵਿੱਚ ਉਤਸ਼ਾਹ ਹੈ ਤੇ ਸਾਰਿਆਂ ਨੂੰ ਇਹੀ ਉਮੀਦ ਹੈ ਵੀ ਹੁਣ ਪਾਰਟੀ ਦਾ ਸੰਗਠਨ ਮਜ਼ਬੂਤ ਹੋਏਗਾ ਤੇ ਵੱਧ ਚੜ ਕੇ ਸਾਰੇ ਵਰਕਰ ਇਸ ਉੱਤਸਵ ਦੇ ਵਿੱਚ ਹਿੱਸਾ ਲੈਣਗੇ ਤੇ ਪਾਰਟੀ 2027 ਦੀਆਂ ਪੂਰਜੋਰ ਤਿਆਰੀਆਂ ਦੇ ਨਾਲ ਚਲੇਗੀ ਤੇ 2023 ਦੇ ਵਿੱਚ ਅਸ਼wini ਸ਼ਰਮਾ ਜੀ ਦੇ ਨੇਤਰਤਵ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ। ਬੀਜਪੀ ਦਾ ਪ੍ਰਧਾਨ ਬਨਾਇਆ ਅਸ਼ਵੀ ਸ਼ਰਮਾ ਨੇ। ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਬੱਬਰ ਸ਼ੇਰ ਸ਼੍ਰੀ ਅਸ਼wini ਸ਼ਰਮਾ ਨੂੰ ਜੀ ਨੂੰ ਬਹੁਤ-ਬਹੁਤ ਵਧਾਈ। ਉਹਨਾਂ ਨੂੰ ਮੋੜ ਦਵਾਰ ਤੋਂ ਪੰਜਾਬ ਪ੍ਰਧਾਨ ਬਣਨ ਤੇ ਸਾਰੇ ਬੀਜਪੀ ਵਰਕਰਾਂ ਵੱਲੋਂ ਪੂਰੀ ਟੀਮ ਵੱਲੋਂ ਜ਼ਿਲ੍ਹਾ ਸੰਗਰੂਰ ਦੀ ਟੀਮ ਵੱਲੋਂ ਬਹੁਤ-ਬਹੁਤ ਵਧਾਈ। ਚਾਹੇ ਇਹ देर ਤੋਂ ਲਿੱਤਾ ਗਿਆ ਫੈਸਲਾ ਹੈ ਪਰ ਇੱਕ ਇੱਕ ਸਹੀ ਫੈਸਲਾ ਹੈ ਆਉਣ ਵਾਲੀ 2027 ਦੀ ਇਲੈਕਸ਼ਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਸ਼ਮੀਰ ਸ਼ਰਮਾ ਜੀ ਨੂੰ ਪ੍ਰਧਾਨ ਬਣਾਣਾ ਇੱਕ ਬਹੁਤ ਹੀ ਸਲਾਘਾਯੋਗ ਫੈਸਲਾ ਹੈ ਮੈਂ ਇਸ ਦੀ ਪ੍ਰਸ਼ੋਰ ਮਤਲਬ ਕਿ ਸਲਾਘਾ ਕਰਦਾ ਹਾਂ ਤੇ ਸਾਰੀ ਬੀਜੇਪੀ ਪਰਤਾਂ ਨੂੰ ਜੀਵਨ ਵਾਸੀਆਂ ਨੂੰ ਜ਼ਿਲ੍ਹਾ ਸੰਗਠਨ ਸਾਰੀ ਬੀਜੇਪੀ ਲੀਡਰਸ਼ਿਪ ਨੂੰ ਵਧਾਈ ਦਿੰਦਾ ਹਾਂ ਕਿ ਬਹੁਤ ਹੀ ਮਤਲਬ ਕਿ ਤੁਹਾਨੂੰ ਕੰਮ ਵਧੀਆ ਤਰੀਕੇ ਨਾਲ ਬੀਜੇਪੀ ਦਾ ਸੰਗਠਨ ਦਾ ਚੱਲੇਗਾ ਬਹੁਤ ਬਹੁਤ ਵਧਾਈ